ਤਕਰੀਬਨ ਛਪੰਜਾ ਲੱਖ ਰੁਪਇਆ ਹੋਇਆ ਤਾਂ ਤਿੰਨ ਕਰੋੜ ਚੌਵੀ ਲੱਖ ਰੁਪਇਆ ਜਿਹੜਾ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈ, ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ। ਇਹ ਮੁਆਵਜ਼ਾ ਜਿਹੜਾ ਬਹੁਤ ਸਾਰੇ ਸਾਡੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈ ਵੀ ਗਿਆ, ਕਈਆਂ ਦੇ ਖਾਤਿਆਂ ਦੇ ਵਿੱਚ ਪੈ ਰਿਹਾ, ਕਈਆਂ ਦੇ ਅਜੇ ਖਾਤੇ ਆਉਣ ਵਾਲੇ ਰਹਿੰਦੇ ਨੇ, ਉਹ ਖਾਤੇ ਵੀ ਜਿਹੜਾ ਜਲਦੀ ਪਹੁੰਚਾ ਦੇਣ। ਆਉਣ ਵਾਲੇ ਤਕਰੀਬਨ ਹਫ਼ਤੇ ਦਸ ਦਿਨਾਂ ਦੇ ਵਿੱਚ ਵਿੱਚ ਸਾਰਿਆਂ ਦੇ ਖਾਤਿਆਂ ਦੇ ਵਿੱਚ ਮੁਆਵਜ਼ੇ ਦੀ ਰਾਸ਼ੀ ਇਹ ਪਹੁੰਚ ਜਾਏਗੀ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਫਸਲ।
ਗੁਰਕੇਰ ਸਿੰਘ। ਪਿਆਰਾ ਸਿੰਘ ਗੁਰਦਿੱਤ ਸਿੰਘ। ਹੰਸਾ ਸਿੰਘ ਇੰਦਰ ਸਿੰਘ। ਅਮਰਜੀਤ ਪੁੱਤਰ ਹਰਬੰਸ ਸਿੰਘ। ਅਮਰਜੀਤ।
ਅੱਜ ਪਿੰਡ ਮਹਾਤਮ ਨਗਰ ਤੇ ਦੋਨਾ ਨਾਨਕਾ, ਦੋਨਾ ਸਿਕੰਦਰੀ, ਇਹਨਾਂ ਪਿੰਡਾਂ ਦੇ ਵਿੱਚ ਪਹੁੰਚ ਕੇ ਜੋ ਲੋਕਾਂ ਦੀਆਂ, ਸਾਡੇ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਹੈ, ਉਹ ਨੁਕਸਾਨ ਦੀ ਜਿਹੜੀ ਭਰਪਾਈ ਦੇ ਰੂਪ ਦੇ ਵਿੱਚ ਜਿਹੜਾ ਮੁਆਵਜ਼ਾ ਹੈ ਜਿਹੜਾ ਉਹ ਵੰਡਣ ਦੀ ਇਹਨਾਂ ਪਿੰਡਾਂ 'ਚ ਸ਼ੁਰੂਆਤ ਕੀਤੀ ਗਈ ਹੈ। ਔਰ ਜਿਹੜਾ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਮੁਆਵਜ਼ਾ ਜਿਹੜੇ ਸਾਡੇ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਹੈ। ਔਰ ਕਈ ਜਿਹੜੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਇਹ ਮੁਆਵਜ਼ੇ ਦੀ ਰਕਮ ਪਹੁੰਚ ਚੁੱਕੀ ਹੈ, ਕਈਆਂ ਦੀ ਅੱਜ ਪਹੁੰਚ ਜਾਏਗੀ, ਕਈਆਂ ਦੀ ਕੱਲ੍ਹ ਨੂੰ ਪਹੁੰਚ ਜਾਏਗੀ। ਜਿਸ ਤਰ੍ਹਾਂ ਜਿਵੇਂ ਜਿਵੇਂ ਲੋਕਾਂ ਦੇ, ਸਾਡੇ ਕਿਸਾਨਾਂ ਦੇ ਖਾਤਾ ਨੰਬਰ ਪਟਵਾਰੀ ਸਾਹਿਬਾਨਾਂ ਕੋਲ ਪਹੁੰਚ ਰਹੇ ਨੇ, ਨਾਲ ਦੀ ਨਾਲ ਉਹ ਮੁਆਵਜ਼ਾ ਜਿਹੜਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਇਆ ਜਾ ਰਿਹਾ ਹੈ। ਔਰ ਇਹਨਾਂ ਪਿੰਡਾਂ ਦਾ ਤਕਰੀਬਨ ਸਵਾ ਤਿੰਨ ਕਰੋੜ ਰੁਪਏ ਜਿਹੜਾ ਮੁਆਵਜ਼ਾ ਹੈ ਉਹ ਜਿਹੜਾ ਕਿਸਾਨਾਂ ਨੂੰ ਮਿਲ ਰਿਹਾ ਹੈ, ਜਿਹੜਾ ਆਉਣ ਵਾਲੇ ਹਫ਼ਤੇ ਦਸਾਂ ਦਿਨਾਂ ਦੇ ਵਿੱਚ ਵਿੱਚ ਸਾਰੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਹੁੰਚ ਜਾਏਗਾ। ਦੇਰੀ ਇਹਦੇ ਵਿੱਚ ਤਾਂ ਕਰਕੇ ਲੱਗ ਜਾਂਦੀ ਕਿਉਂਕਿ ਖਾਤਾ ਨੰਬਰ ਬਹੁਤ ਜ਼ਿਆਦਾ ਹੁੰਦੇ ਨੇ, ਖਾਤਾ ਨੰਬਰ ਕਈ ਲੋਕਾਂ ਦੇ ਰਹਿ ਵੀ ਗਏ ਨੇ। ਜਿਸ ਤਰ੍ਹਾਂ ਜਿਵੇਂ ਜਿਵੇਂ ਖਾਤਾ ਨੰਬਰ ਜਿਹੜੇ ਬੈਂਕ ਖਾਤਾ ਨੰਬਰ ਲੋਕਾਂ ਦੇ, ਸਾਡੇ ਕਿਸਾਨਾਂ ਦੇ ਪਟਵਾਰੀ ਸਾਹਿਬਾਨਾਂ ਕੋਲ ਪਹੁੰਚ ਰਹੇ ਨੇ, ਨਾਲ ਦੀ ਨਾਲ ਉਹ ਜਿਹੜੇ ਟਰਾਂਸਫਰ ਹੈ ਮੁਆਵਜ਼ੇ ਦੀ ਰਕਮ ਉਹਨਾਂ ਦੇ ਖਾਤਿਆਂ 'ਚ ਕੀਤੀ ਜਾ ਰਹੀ ਹੈ। ਤਾਂ ਇਸੇ ਤਰ੍ਹਾਂ ਹੀ ਅੱਜ ਇਸ ਪਿੰਡ, ਇਹਨਾਂ ਪਿੰਡਾਂ ਦੇ ਵਿੱਚ ਪਹੁੰਚ ਕੇ ਲੋਕਾਂ ਨੂੰ ਮਿਲੇ ਆ, ਲੋਕਾਂ ਦੀਆਂ ਹੋਰ ਵੀ ਕੋਈ ਮੁਸ਼ਕਲਾਂ ਨੇ ਉਹਨਾਂ ਦਾ ਵੀ ਹੱਲ ਕੀਤਾ ਹੈ। ਜਿਹੜਾ ਬੀਜ ਸਰਕਾਰ ਵੱਲੋਂ ਕਣਕ ਦਾ ਬੀਜ ਹੈ ਜਿਹੜਾ ਉਹ ਮੁਫਤ ਦਿੱਤਾ ਜਾ ਰਿਹਾ ਹੈ, ਉਹਦਾ ਵੀ ਜਿਹੜਾ ਪ੍ਰੋਸੈਸ ਚੱਲ ਰਿਹਾ ਹੈ। ਔਰ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਹਰ ਇੱਕ ਕਿਸਾਨ ਦੇ ਨਾਲ ਖੜੀ ਹੈ, ਹਰ ਇੱਕ ਲੋਕ ਜਿਹੜੇ ਸਾਡੇ ਲੋਕ ਨੇ ਹਰ ਲੋਕਾਂ ਦੇ ਨਾਲ ਖੜੀ ਹੈ। ਜੋ ਵੀ ਕਿਸੇ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਜਿਹੜੀ ਕੀਤੀ ਜਾ ਰਹੀ ਹੈ।